ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਆਲ ਪ੍ਰੋਜੈਕਟ ਦੇ ਉੱਤੇ ਅਪਲਾਈ ਹੋਣ ਵਾਲਾ ਡਿਜ਼ਾਈਨ ਆ। ਬਹੁਤ ਹੀ ਸੌਖਾ ਤੇ ਸੋਹਣਾ ਜਿਹਾ ਡਿਜ਼ਾਈਨ ਆ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਬਣਾਉਣ ਦੇ ਲਈ ਵੀ ਬਹੁਤ ਹੀ ਆਸਾਨ ਹੈਗਾ, ਹਰ ਕੋਈ ਆਸਾਨੀ ਨਾਲ ਇਹਨੂੰ ਬਣਾ ਸਕਦਾ। ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਲੈਣੇ ਆ, ਅੱਠ ਪਲੱਸ ਅੱਠ ਪਲੱਸ ਅੱਠ, ਔਰ ਦੋ ਕੁੰਡੇ ਆਪਾਂ ਸਾਈਡਾਂ ਵਾਸਤੇ ਜ਼ਿਆਦਾ ਰੱਖਣੇ ਆ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੋਈ ਵੀ ਬਾਰਡਰ ਬਣਾ ਕੇ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਐਸ ਸਟਿਚ ਆ, ਉਤਾਰ ਲਓ ਚਾਹੇ ਬੁਣ ਲਓ। ਤਿੰਨ ਕੁੰਡੇ ਪੁੱਠੇ, ਇਸ ਤਰ੍ਹਾਂ ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਤਿੰਨ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਇਹੀ ਅੱਠ ਅੱਠ ਕੁੰਡਿਆਂ ਨੂੰ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਪਹਿਲੀ ਦੇ ਵਿੱਚ ਰਿਪੀਟ ਕਰਨਾ। ਸਿੱਧੇ ਪਾਸੇ ਤੋਂ ਤਿੰਨ ਕੁੰਡੇ ਪੁੱਠੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ। ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਦੇ ਵਿੱਚ ਧਿਆਨ ਰੱਖਿਓ ਵੀ ਲਾਸਟ ਦੇ ਵਿੱਚ ਜਿਹੜੇ ਆਪਣੇ ਤਿੰਨ ਕੁੰਡੇ ਪੁੱਠੇ ਜ਼ਰੂਰ ਆਉਣੇ ਚਾਹੀਦੇ ਆ, ਕਿਉਂਕਿ ਫਿਰ ਡਿਜ਼ਾਈਨ ਦੀ ਸੈਟਿੰਗ ਹੈ ਜਿਹੜੀ ਇੱਕੋ ਜਿਹੀ ਰਹਿੰਦੀ ਆ। ਜਿਸ ਤਰ੍ਹਾਂ ਇੱਧਰ ਵੀ ਸਾਈਡ 'ਤੇ, ਇੱਧਰ ਵੀ ਸਾਈਡ 'ਤੇ। ਇੱਥੇ ਤੁਸੀਂ ਬਿਲਕੁਲ ਸਾਈਡਾਂ 'ਤੇ ਦੋ ਦੋ ਵੀ ਰੱਖ ਸਕਦੇ ਹੋ, ਪਰ ਜੇ ਤਿੰਨ ਰੱਖਾਂਗੇ ਤਾਂ ਜ਼ਿਆਦਾ ਵਧੀਆ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਆਪਾਂ ਨੇ ਕੰਪਲੀਟ ਕਰ ਲਈ। ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਐਸ ਸਟਿਚ ਉਤਾਰ ਲਓ ਚਾਹੇ ਬੁਣ ਲਓ। ਪੂਰੀ ਦੀ ਪੂਰੀ ਸਿਲਾਈ ਆਪਾਂ ਨੇ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਨੀ ਆ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਸਾਰੀ ਦੀ ਸਾਰੀ ਆਪਾਂ ਪੁੱਠੇ ਪੁੱਠੇ ਕੁੰਡਿਆਂ ਨਾਲ ਬਣਾਉਂਦੇ ਹੋਏ ਕੰਪਲੀਟ ਕਰਾਂਗੇ।
ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਡਿਜ਼ਾਈਨ ਚੰਗਾ ਲੱਗੇ ਤਾਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਡਿਜ਼ਾਈਨ ਦੀਆਂ ਦੋ ਸਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੇ ਪਾਸੇ ਤੋਂ। ਇਹ ਜਿਹੜੀ ਸਿਲਾਈ ਆ ਆਪਣੀ ਪਹਿਲੀ ਸਿਲਾਈ ਵਾਂਗ ਹੀ ਪੈਣੀ ਆ। ਪਹਿਲਾ ਕੁੰਡਾ ਉਤਾਰ ਲਾਂਗੇ, ਤਿੰਨ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਪਹਿਲੀਆਂ ਚਾਰ ਸਲਾਈਆਂ ਸੇਮ ਹੀ ਪੈਣਗੀਆਂ। ਇਹ ਵਾਲਾ ਡਿਜ਼ਾਈਨ ਆ ਵੈਸੇ ਹਰ ਇੱਕ ਕਲਰ ਤੇ ਵਧੀਆ ਲੱਗਦਾ, ਪਰ ਲਾਈਟ ਕਲਰ ਤੇ ਜ਼ਿਆਦਾ ਵਧੀਆ ਲੱਗਦਾ। ਇਸ ਨੂੰ ਇਹ ਡਿਜ਼ਾਈਨ ਨੂੰ ਤੁਸੀਂ ਜੈਂਟਸ ਦੇ ਕੋਟੀ ਕੋਟੀ ਵਿੱਚ ਵੀ ਪਾ ਸਕਦੇ ਹੋਗੇ, ਕਿਉਂਕਿ ਇਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਜਾਲੀ ਵਗੈਰਾ ਨਹੀਂ ਬਣਾਈ ਹੋਈ। ਇਸ ਕਰਕੇ ਇਹਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ, ਜੈਂਟਸ ਤੇ ਵੀ। ਪਹਿਲੀ ਸਿਲਾਈ ਵਾਂਗ ਤਿੰਨ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, ਇਸ ਤਰ੍ਹਾਂ ਹੀ ਇਹ ਸਿਲਾਈ ਜਿਹੜੀ ਤੀਜੀ ਆਪਾਂ ਨੇ ਕੰਪਲੀਟ ਕਰਨੀ ਹੈ। ਲਾਸਟ ਵਾਲਾ ਮੈਂ ਸਿੱਧਾ ਬਣਾ ਰਹੀ ਹਾਂ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀਆਂ ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ। ਚੌਥੀ ਸਿਲਾਈ ਵਿੱਚ ਵੀ ਸਾਰੇ ਕੁੰਡਿਆਂ ਨੂੰ ਆਪਾਂ ਪੁੱਠਾ ਪੁੱਠਾ ਹੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ। ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ। ਇਸ ਦੇ ਵਿੱਚ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਪੁੱਠੇ ਬਣਾਵਾਂਗੇ। ਧਿਆਨ ਨਾਲ ਦੇਖਿਓ, ਡਿਜ਼ਾਈਨ ਆਪਣਾ ਇਹੀ ਪੰਜਵੀਂ ਸਿਲਾਈ ਦੇ ਵਿੱਚ ਪੈਣਾ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਆਹ ਜਿਹੜੇ ਪੰਜ ਕੁੰਡੇ, ਇਹਨਾਂ ਚੋਂ ਪਹਿਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਮਾਰਾਂਗੇ, ਠੀਕ ਹੈ, ਔਰ ਚਾਰੇ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਦੁਬਾਰਾ ਫੇਰ ਰਿਪੀਟ ਕਰਦੇ ਹਾਂ। ਤਿੰਨ ਕੁੰਡੇ ਪੁੱਠੇ, ਡਿਜ਼ਾਈਨ ਦੀ ਪੰਜਵੀਂ ਸਿਲਾਈ, ਧਾਗਾ ਬਾਹਰ ਨੂੰ ਕਰਾਂਗੇ। ਜਿਹੜੇ ਆਪਣੇ ਪੰਜ ਕੁੰਡੇ ਸਿੱਧੇ ਬਣਾਏ ਹੋਏ ਆ, ਇਹਨਾਂ ਚੋਂ ਪਹਿਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਡਬਲ ਵਲ ਮਾਰਾਂਗੇ। ਦੇਖੋ, ਇਸ ਤਰ੍ਹਾਂ ਡਬਲ ਵਲ ਮਾਰਾਂਗੇ। ਬਾਕੀ ਚਾਰ ਕੁੰਡੇ ਆਪਾਂ ਸਿੱਧੇ ਹੀ ਬਣਾ ਦਾਂਗੇ। ਠੀਕ ਹੈ ਜੀ, ਤਿੰਨ ਕੁੰਡੇ ਆਪਣੇ ਲਾਸਟ ਤੇ ਪੁੱਠੇ ਨੇਗੇ, ਉਹਨਾਂ ਨੂੰ ਪੁੱਠੇ ਹੀ ਬਣਾਵਾਂਗੇ ਔਰ ਐਸ ਸਟਿਚ ਵਾਲਾ ਕੁੰਡਾ ਉਹਨੂੰ ਸਿੱਧਾ ਬਣਾ ਲਾਂਗੇ। ਠੀਕ ਹੈ ਜੀ, ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਲਵਾਂਗੇ। ਜਿਹੜੇ ਤਿੰਨ ਕੁੰਡੇ ਆਪਣੇ ਪੁੱਠੇ ਬਣਦੇ ਉਹਨਾਂ ਨੂੰ ਪੁੱਠੇ ਹੀ ਬਣਾ ਲਾਂਗੇ। ਜਿਹੜੇ ਆਪਣੇ ਆਹ ਵਾਲੇ ਪੰਜ ਕੁੰਡੇ ਆ ਸਿੱਧੇ ਪਾਸੇ ਤੋਂ ਸਿੱਧੇ ਬਣੇ ਹੋਏ ਆ, ਇਹਨਾਂ ਚੋਂ ਵੀ ਆਪਾਂ ਇੱਕ ਕੁੰਡਾ ਪੁੱਠਾ ਬਣਾ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਫਿਰ ਆਪਣਾ ਜਿਹੜਾ ਪੰਜਵੇਂ ਕੁੰਡੇ ਤੇ ਆਪਾਂ ਨੇ ਵਲ ਮਾਰਿਆ, ਉਹਨੂੰ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ, ਅੱਗੇ ਲੈ ਕੇ ਆਵਾਂਗੇ। ਇਹ ਤਿੰਨ ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਇਸ ਤਰ੍ਹਾਂ। ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਗਏ, ਵਲ ਵਾਲਾ ਕੁੰਡਾ ਆਪਾਂ ਅੱਗੇ ਲੈ ਆਏ। ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਪੁੱਠੇ ਹੀ ਬਣਾ ਲਵਾਂਗੇ ਸਾਰਿਆਂ ਨੂੰ, ਬਣਨੇ ਸਾਰੇ ਪੁੱਠੇ ਹੀ ਹੈ। ਠੀਕ ਹੈ ਜੀ, ਇਹ ਆਪਣਾ ਅੱਠ ਕੁੰਡਿਆਂ ਦਾ ਡਿਜ਼ਾਈਨ ਜਿਹੜਾ ਬਣ ਗਿਆ। ਦੁਬਾਰਾ ਤੋਂ ਫੇਰ ਜਿਹੜੇ ਆ ਤਿੰਨ ਕੁੰਡੇ ਪੁੱਠੇ ਬਣਦੇ, ਇਹਨਾਂ ਨੂੰ ਪੁੱਠੇ ਹੀ ਬਣਾ ਲਵਾਂਗੇ। ਤਿੰਨ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਜਿਹੜੇ ਆਪਣੇ ਡਿਜ਼ਾਈਨ ਵਾਲੇ ਪੰਜ ਕੁੰਡੇ ਆ, ਇਹਨਾਂ ਦੇ ਵਿੱਚੋਂ ਵੀ ਆਪਣੇ ਇੱਕ ਕੁੰਡਾ ਇਸ ਤਰ੍ਹਾਂ ਪੁੱਠਾ ਬਣਾ ਲੈਣਾ। ਉਸ ਤੋਂ ਬਾਅਦ ਵਲ ਵਾਲੇ ਕੁੰਡੇ ਨੂੰ ਅੱਗੇ ਲੈ ਕੇ ਆਉਣਾ ਔਰ ਆਹ ਤਿੰਨ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਫਿਰ ਇਹਨਾਂ ਨੂੰ ਵੀ ਪੁੱਠਾ ਹੀ ਬਣਾ ਲੈਣਾ। ਠੀਕ ਹੈ ਜੀ, ਲਾਸਟ ਤੇ ਤਿੰਨ ਕੁੰਡੇ ਆਪਣੇ ਪੁੱਠੇ ਨੇ, ਉਹਨਾਂ ਨੂੰ ਪੁੱਠੇ ਹੀ ਬਣਾ ਲਵਾਂਗੇ। ਐਸ ਸਟਿਚ ਕੁੰਡੇ ਨੂੰ ਤੁਸੀਂ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾਇਓ। ਡਿਜ਼ਾਈਨ ਦੀਆਂ ਛੇ ਸਿਲਾਈਆਂ ਪੂਰੀਆਂ ਹੋ ਗਈਆਂ। ਸੱਤਵੀਂ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐਸ ਸਟਿਚ। ਠੀਕ ਹੈ ਜੀ, ਤਿੰਨ ਕੁੰਡੇ ਆਪਣੇ ਪੁੱਠੇ ਨੇ, ਇਹਨਾਂ ਨੂੰ ਪੁੱਠੇ ਬਣਾ ਲਵਾਂਗੇ।
ਧਾਗਾ ਪਿੱਛੇ ਕਰਾਂਗੇ। ਜਿਹੜਾ ਆਪਣਾ ਪੰਜ ਕੁੰਡਿਆਂ ਵਾਲਾ ਡਿਜ਼ਾਈਨ ਵਾਲੇ ਕੁੰਡੇ ਨੇ, ਇਹਨਾਂ ਤੋਂ ਆਪਾਂ ਚਾਰ ਕੁੰਡੇ ਸਿੱਧੇ ਬਣਾ ਦਾਂਗੇ। ਚਾਰ ਕੁੰਡੇ ਸਿੱਧੇ ਬਣਾ ਕੇ ਇਹ ਵਾਲਾ ਜਿਹੜਾ ਲਾਸਟ ਵਾਲਾ ਕੁੰਡਾ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਡਬਲ ਵਲ ਮਾਰ ਦਾਂਗੇ। ਤਿੰਨ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ ਬਣਾਵਾਂਗੇ ਇਹਨਾਂ ਚੋਂ ਆਪਾਂ। ਪੰਜਵਾਂ ਜਿਹੜਾ ਕੁੰਡਾ ਸਿੱਧਾ, ਇਹਨੂੰ ਆਪਾਂ ਡਬਲ ਵਲ ਮਾਰ ਲਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਪੁੱਠੇ, ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਸੱਤ ਸਿਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਪੁੱਠੇ ਪਾਸੇ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਹੈ। ਇਹਦੇ ਵਿੱਚ ਵੀ ਆਪਾਂ ਨੇ ਜਿਸ ਤਰ੍ਹਾਂ ਪਹਿਲਾਂ ਛੇਵੀਂ ਸਿਲਾਈ ਦੇ ਵਿੱਚ ਕੁੰਡਿਆਂ ਨੂੰ ਟਵਿਸਟ ਕੀਤਾ, ਉਸੇ ਤਰ੍ਹਾਂ ਹੀ ਟਵਿਸਟ ਕਰਨਾ। ਇਹਦੇ ਵਿੱਚ ਆਪਾਂ ਨੇ ਆ ਇਹਦੇ ਵਿੱਚ ਪਹਿਲੇ ਕੁੰਡੇ ਤੇ ਵਲ ਪਾਇਆ ਹੋਇਆ, ਇਹ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਅੱਗੇ ਲੈ ਕੇ ਆਵਾਂਗੇ। ਇਸ ਤਰ੍ਹਾਂ ਵਲ ਵਾਲੇ ਕੁੰਡੇ ਨੂੰ ਪਿੱਛੇ ਇਸ ਤਰ੍ਹਾਂ ਲੈ ਜਾਵਾਂਗੇ। ਇਹਨਾਂ ਨੂੰ ਖੱਬੇ ਸਾਈਡ ਵਾਲੀ ਸਿਲਾਈ ਤੇ ਪਾਵਾਂਗੇ ਇਸ ਤਰ੍ਹਾਂ। ਫਿਰ ਇਹਨਾਂ ਨੂੰ ਪੰਜਾਂ ਕੁੰਡਿਆਂ ਨੂੰ ਹੀ ਪੁੱਠੇ ਬਣਾ ਲਾਂਗੇ। ਜਿਹੜਾ ਇੱਕ ਆਪਣਾ ਰਹਿ ਗਿਆ ਲਾਸਟ ਵਿੱਚ, ਉਹ ਵੀ ਚਾਰ ਜਿਹੜੇ ਆਪਣੇ ਟਵਿਸਟ ਕੀਤੇ ਆ, ਸਾਰੇ ਕੁੰਡਿਆਂ ਨੂੰ ਇਹਨਾਂ ਨੂੰ ਪੁੱਠੇ ਹੀ ਬਣਾ ਲਾਂਗੇ। ਠੀਕ ਹੈ। ਔਰ ਜਿਹੜੇ ਫਿਰ ਦੁਬਾਰਾ ਫਿਰ ਰਿਪੀਟ ਕਰਦੇ ਹਾਂ, ਤਿੰਨ ਕੁੰਡੇ ਪੁੱਠੇ ਇਸ ਤਰ੍ਹਾਂ ਵਲ ਵਾਲੇ ਕੁੰਡੇ ਨੂੰ ਛੱਡ ਕੇ ਤਿੰਨ ਕੁੰਡਿਆਂ ਨੂੰ ਸਿਲਾਈ ਤੇ ਲਵਾਂਗੇ। ਠੀਕ ਹੈ ਜੀ। ਵਲ ਵਾਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ, ਵਲ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ, ਇਹਨਾਂ ਨੂੰ ਅੱਗੇ, ਔਰ ਸਾਰਿਆਂ ਨੂੰ ਫਿਰ ਆਪਾਂ ਪੁੱਠੇ ਹੀ ਬਣਾ ਦੇਵਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਜਿਹੜਾ ਇੱਕ ਕੁੰਡਾ ਲਾਸਟ ਤੇ ਆਪਣਾ ਬਚਿਆ ਪੰਜਵਾਂ, ਉਹਨੂੰ ਵੀ ਪੁੱਠਾ ਹੀ ਬਣਾ ਲਵਾਂਗੇ। ਬਣਨੇ ਬੈਕ ਸਾਈਡ ਤੋਂ ਸਾਰਿਆਂ 'ਚ ਪੁੱਠੇ ਹੀ ਨੇ, ਪਰ ਬਸ ਜਿਹੜੇ ਆ ਕੁੰਡੇ ਟਵਿਸਟ ਕਰਨੇ ਹੁੰਦੇ ਆ। ਦੇਖੋ ਜੀ, ਅੱਠ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਅੱਠ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ।
ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਦੇ ਲਈ। ਡਿਜ਼ਾਈਨ ਬਣਾਉਣ ਤੋਂ ਬਾਅਦ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.
Bye bye.